ਮੇਰਾ ਪਿੰਡ ਹੈ ਲੇਲਾ ਜਗੀਰ ਤੇ ਜਿਹੜਾ ਪਾਣੀ ਦੀ ਮਾਰ ਹੇਠ ਆਇਆ ਹੋਇਆ, ਤੇ ਆਹ ਜਿਹੜੇ ਨਾਲ ਵਾਲੇ ਖੜੇ ਨੇ, ਇਹ ਆ ਅਸਲੀ ਪੰਜਾਬ, ਜਿਹਨੂੰ ਆਪਾਂ ਪੰਜਾਬ ਕਹਿੰਦੇ ਵੀ ਪੰਜਾਬ ਕਿੱਦਾਂ ਦਾ। ਜੇ ਕਿਸੇ ਨੇ ਪੰਜਾਬ ਦੇਖਣਾ ਤਾਂ ਹੁਣ ਆ ਕੇ ਦੇਖ ਲਵੇ। ਮੈਂ ਤੁਹਾਨੂੰ ਚਾਹੂੰਗਾ ਵੀ ਕੈਮਰਾ ਘੁਮਾ ਕੇ ਟਰਾਲੀਆਂ ਦਿਖਾਓ ਪਿੱਛੇ ਸਾਰੀਆਂ, ਜਿਹੜਾ ਯੂਥ ਖੜਿਆ, ਜਿੰਨੇ ਮੁੰਡੇ ਖੜੇ ਨੇ, ਠੀਕ ਹੈ। ਇਹ ਉਹ ਪੰਜਾਬ ਹੈ ਜਿਹੜਾ ਜਦੋਂ ਕਿਤੇ ਮਾਰ ਪੈਂਦੀ ਆ ਤਾਂ ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਆਹ ਸਾਡੇ ਇਲਾਕੇ ਦੇ ਨੇ, ਸਾਡੇ ਭਰਾ ਨੇ, ਸੋਨੀ ਵੀਰ ਹੁਣੀ ਇੱਥੇ ਆਏ ਹੋਏ ਨੇ ਟਰਾਲੀਆਂ ਲੈ ਕੇ, ਤੇ ਉਹ ਸੰਗਰੂਰ ਤੋਂ ਬਾਈ ਹੁਣੀ ਪਹੁੰਚੇ ਹੋਏ ਨੇ, ਮਾਲਵਾ ਬੈਲਟ ਵਾਲੇ ਸਾਰੇ ਇੱਥੇ ਪਹੁੰਚੇ ਹੋਏ ਨੇ। ਕਾਹਦੇ ਕਰਕੇ? ਵੀ ਇਹਨਾਂ ਤੇ ਭੀੜ ਪਈ, ਅਸੀਂ ਇਹਨਾਂ ਨਾਲ ਖੜੇ ਅੱਜ। ਸੋ ਇਹ ਜਿਹੜੀਆਂ ਮਾਰਾਂ ਪੈਂਦੇ ਨੇ ਤੇ ਕਿਤੇ ਨਾ ਕਿਤੇ ਕੁਤਾਹੀ ਸਰਕਾਰਾਂ ਦੀ ਵੀ ਹੈ, ਕਿਉਂਕਿ ਇਹ ਫਲੱਡ ਏਰੀਆ ਇੱਥੇ ਪਹਿਲੀ ਵਾਰ ਕਦੇ ਪਾਣੀ ਨਹੀਂ ਆਇਆ, ਪਹਿਲਾਂ ਵੀ ਬਹੁਤ ਵਾਰ ਇਹ ਮਾਰ ਝੱਲਦਾ ਰਿਹਾ। ਤੇ ਆ ਸੰਗਰੂਰ ਵਾਲੇ ਆ ਕੇ ਸਾਨੂੰ ਪੁੱਛਦੇ ਨੇ, ਯਾਰ ਤੁਸੀਂ ਕਿਵੇਂ ਰਹੀ ਜਾਂਦੇ ਹੋ, ਕਿਵੇਂ ਜੀ ਜਾਂਦੇ ਹੋ? ਸਾਲਾ ਸਮਝੋ ਦੇਖ ਦੇਖ ਕੇ ਘਬਰਾਹਟ ਹੁੰਦੀ ਆ ਪਾਣੀ। ਸੋ ਗੱਲ ਇਹ ਆ, ਸਰਕਾਰ ਵੀ ਇਹ ਚੀਜ਼ ਦੇਖੇ ਵੀ ਖਨੀ ਸਾਨੂੰ ਜਿਵੇਂ ਕਹਿੰਦੇ ਨਹੀਂ ਵੀ ਕਿਸੇ ਗਧੇ ਦੇ ਇੱਥੇ ਦੋ ਲਾ ਦਿੱਤੇ ਜਾਂਦੇ ਨੇ ਵੀ ਉਹਨੂੰ ਸਾਹਮਣੇ ਦਿਖੇ, ਸਾਈਡਾਂ ਤੇ ਨਾ ਦਿਖੇ। ਸੋ ਲੋਕਾਂ ਦਾ ਉਰੇ ਇਹ ਹੱਲ ਕਰਿਆ ਪਿਆ, ਲੋਕਾਂ ਨੂੰ ਯੂਜ਼ ਟੂ ਬਣਾਤਾ ਵੀ ਤੁਸੀਂ ਪਾਣੀ ਦੀ ਮਾਰ ਹੇਠ ਹੋ ਤੇ ਪਾਣੀ ਦੀ ਮਾਰ ਹੇਠ ਹੀ ਰਹਿਣਾ। ਸੋ ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਹੁਣ 21ਵੀਂ ਸਦੀ ਚੱਲ ਗਈ, ਠੀਕ ਹੈ, ਆਪਾਂ ਕਹਿੰਦੇ ਵੀ ਬਹੁਤ ਤਰੱਕੀ ਕਰ ਰਹੇ ਹਾਂ, ਪਰ ਜੇ ਅੱਜ ਦੀ ਘੜੀ 'ਚ ਵੀ ਇੱਥੇ ਫਲੱਡ ਆ ਰਿਹਾ, ਲੋਕ ਪਾਣੀ ਨਾਲ ਜੂਝ ਰਹੇ ਨੇ, ਲੋਕਾਂ ਦਾ ਡੰਗਰਾਂ ਦਾ, ਪਸ਼ੂਆਂ ਦਾ ਨੁਕਸਾਨ ਹੋ ਰਿਹਾ, ਫਸਲਾਂ ਤਬਾਹ ਹੋ ਗਈਆਂ। 2-4 ਲੱਖ ਤੋਂ ਘੱਟ ਅੱਜ ਕੱਲ੍ਹ ਬੋਰ ਨਹੀਂ ਹੁੰਦਾ, ਸਾਰੇ ਬੋਰਾਂ 'ਚ ਪਾਣੀ ਭਰ ਚੁੱਕਿਆ। ਸੋ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ, ਹੁਣ ਤਾਂ ਨਵੀਂ ਸਰਕਾਰ ਬਣੀ ਆ, ਉਹਨੂੰ ਵੀ ਬਣੀ ਨੂੰ ਸਾਲ ਹੋ ਗਿਆ, ਵੀ ਇਹਦੇ ਵੱਲ ਦੇਖਿਆ ਜਾਵੇ, ਇਹ ਸਮੱਸਿਆ ਦਾ ਹੱਲ ਕਰਿਆ ਜਾਵੇ।
ਰੋਡ ਦੇ ਉੱਪਰ ਜੋ ਪੁਲੀਆਂ ਬਣੀਆਂ ਨੇ, ਬਹੁਤ ਛੋਟੀਆਂ ਨੇ, ਜਿਨ੍ਹਾਂ ਕਰਕੇ ਪਾਣੀ ਦੀ ਬੜੀ ਦਿੱਕਤ ਆ ਰਹੀ ਹੈ।
ਇੱਥੇ ਆਪਾਂ ਲਾਲ ਸਿੰਘ ਨੂੰ ਫੜਦੇ ਹਾਂ ਜੀ, ਜਦੋਂ ਉਹ ਵਿੱਤ ਮੰਤਰੀ ਵੀ ਰਿਹਾ ਲਾਲ ਸਿੰਘ, ਆਹ ਸੜਕਾਂ ਜਦੋਂ ਬਣੀਆਂ ਨੇ, ਉਹਨਾਂ ਨੂੰ ਇਹ ਇੰਨੀ ਸਮਝ ਨਹੀਂ ਸੀਗੀ ਵੀ ਅਸੀਂ ਇਹ ਤਾਂ ਦੇਖ ਲਈਏ ਘੱਟੋ ਘੱਟ ਵੀ ਅਸੀਂ ਸੜਕ ਬਣਾ ਰਹੇ ਹਾਂ, ਇਹ ਫਲੱਡ ਏਰੀਆ, ਫਲੱਡ ਏਰੀਆ ਦੇ ਵਿੱਚ ਪੁਲੀਆਂ, ਰੈਂਪ ਦੇਣੇ ਬਹੁਤ ਜ਼ਰੂਰੀ ਨੇ। ਬੇਸਿਕਲੀ ਰੈਂਪ ਵੀ ਇੰਨੇ ਕਾਰਗਰ ਨਹੀਂ ਹੈਗੇ, ਪੁਲੀ ਵੱਧ ਪਾਣੀ ਕੱਢਦੀ ਹੈ। ਉਰੇ ਪੁਲੀਆਂ ਨਹੀਂ ਬਣੀਆਂ, ਐਡੇ ਐਡੇ ਲਿੰਕ ਰੋਡ ਬਣਦੇ ਆ। ਆਹ ਨਹਿਰ ਆ ਮੇਰੇ ਨਾਲ, ਆਹ ਨਹਿਰ ਦੀ ਐਡੀ ਡਾਫ ਹੈ ਇਸ ਪਿੰਡ ਨੂੰ, ਆਹ ਸੜਕ ਦੀ ਡਾਫ ਹੈ, ਆਹ ਸੜਕ ਵੀ ਦਿਖਾਓ, ਪਰਲੇ ਪਾਸੇ ਬੀੜ ਆ ਗਿਆ, ਪਿੰਡ ਤਾਂ ਆਪੇ ਉਰੇ ਮਤਲਬ ਕਿ ਇੱਕ ਤਰੀਕੇ ਦਾ ਟਾਪੂ ਬਣ ਕੇ ਰਹਿ ਗਿਆ। ਸੋ ਸਰਕਾਰਾਂ 'ਚ ਆਪਾਂ ਕਹਿੰਦੇ ਨਾ ਵੀ ਸਰਕਾਰ ਚੁਣੀ ਜਾਂਦੀ ਹੈ, ਬੜੇ ਪੜ੍ਹੇ ਲਿਖੇ ਸਿਆਣੇ ਬੰਦੇ ਚੁਣ ਕੇ ਲਿਆਂਦੇ ਜਾਂਦੇ ਨੇ, ਆਮ ਲੋਕਾਂ ਨਾਲੋਂ ਸਿਆਣੇ ਹੁੰਦੇ ਨੇ, ਪਰ ਇੱਥੇ ਮੂਰਖਾਂ ਦੀ ਹੀ ਸਰਕਾਰ ਬਣਦੀ ਰਹੀ ਆ। ਸਿਆਣੇ ਲੋਕ ਤਾਂ ਜਿਹੜੇ ਲੋਕ ਉੱਥੇ ਰਹਿੰਦੇ ਹੁੰਦੇ ਨੇ ਨਾ, ਉਹ ਸਿਆਣੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਪਾਣੀ ਦਾ ਹੱਲ ਕੀ ਹੈ, ਕਿਵੇਂ ਨਿਕਲ ਸਕਦਾ। ਸਾਨੂੰ ਅੱਜ ਵੀ ਪਤਾ ਇਹਦਾ ਰੋਡ ਮੈਪ ਕੀ ਹੈ।
ਹੁਣ ਆਮ ਆਦਮੀ ਪਾਰਟੀ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੜ੍ਹਾਂ ਉੱਤੇ?
ਆਮ ਆਦਮੀ ਨੂੰ ਅਸੀਂ ਇਹ ਕਹਿ ਰਹੇ ਹਾਂ ਜੀ, ਹੁਣ ਆਮ ਆਦਮੀ ਨੂੰ ਕੀ ਕਹਿਣਾ, ਸਾਡੇ ਤਾਂ ਇਲਾਕੇ ਦਾ ਐਮਐਲਏ, ਸਾਡਾ ਭਰਾ, ਅਸੀਂ ਚੁਣਿਆ, ਅਸੀਂ ਜਿਤਾਇਆ ਉਹਨੂੰ, ਠੀਕ ਆ। ਉਹਨੂੰ ਜਦੋਂ ਸਾਡੇ ਪਿੰਡ ਵੋਟਾਂ ਲੈਣ ਆਏ ਸੀ, ਉਹਨੂੰ ਬਾਈ ਨੂੰ ਕਹਿੰਦਾ, ਬਾਈ ਤੁਹਾਡੀਆਂ ਮੰਗਾਂ ਦੱਸੋ ਪਿੰਡ ਦੀਆਂ ਕੀ ਕੀ ਨੇ। ਕੋਈ ਲਿਸਟ ਨਹੀਂ ਸੀ ਬਣਾਈ ਹੋਈ ਵੀ ਆਹ ਮੰਗ, ਆਹ ਮੰਗ ਆ। ਇੱਕ ਮੰਗ ਸੀ ਸਾਡੇ ਪਿੰਡ ਦੀ ਨਹੀਂ, ਆਹ 36 ਪਿੰਡਾਂ ਦੀ, ਇਹ ਪਿੰਡ ਨਾਲ 50 ਪਿੰਡ ਜੁੜਦੇ ਨੇ ਵੀ ਮਿੱਤਰਾ ਆਹ ਕੰਮ ਕਰਨਾ ਤੈਂ ਡਰੇਨ ਵਾਲਾ, ਵੀ ਡਰੇਨ ਪਟਾ ਕੇ ਤੇ ਪਾਣੀ ਦੀ ਸਮੱਸਿਆ ਦਾ ਹੱਲ ਹੋ ਸਕੇ। ਉਹ ਕਹਿੰਦਾ ਮੈਂ ਇੱਥੇ ਦਾ ਰਹਿਣ ਵਾਲਾ, ਮੈਨੂੰ ਪਤਾ, ਕਹਿੰਦਾ ਮੈਂ ਤੁਹਾਨੂੰ ਕਰਵਾ ਕੇ ਦਊਂਗਾ। ਸੋ ਹੁਣ ਫੇਰ ਉਹਨਾਂ ਤੇ ਸਾਡੀ ਇਹੀ ਆਸ ਬੱਝਦੀ ਆ ਵੀ ਸਮਾਂ ਉਹਨਾਂ ਕੋਲ ਹੈਗਾ ਹਜੇ ਵੀ। ਆਹ ਮਾਰਾਂ ਪਹਿਲਾਂ ਚੱਲੀਆਂ ਨੇ, ਇਹ ਵੀ ਝੱਲ ਲਈ। ਪੰਜਾਬ ਪਹਿਲਾਂ ਵੀ ਬਹੁਤ ਵਾਰ ਕੋਸ਼ਿਸ਼ ਕੀਤੀ ਸਰਕਾਰਾਂ ਨੇ ਗੋਡੇ ਭਾਰ ਲਾਉਣ ਦੀ, ਪਰ ਫਿਰ ਪੱਬਾਂ ਭਾਰ ਖੜਾ ਹੋ ਜਾਂਦਾ, ਅੱਜ ਵੀ ਖੜਾ ਹੋ ਜੂ। ਪਰ ਉਹਨਾਂ ਅੱਗੇ ਇਹੀ ਬੇਨਤੀ ਹੈ ਵੀ ਇਹ ਸਮੱਸਿਆ ਦਾ ਮਿੱਤਰਾ ਹੱਲ ਕਰਨਾ ਬਹੁਤ ਜ਼ਰੂਰੀ ਹੈ।
ਸਰ, ਮੇਰਾ ਆਖਰੀ ਸਵਾਲ ਆ ਕਿ ਕਈ ਪਿੰਡਾਂ ਦੇ ਉੱਪਰ ਜੋ ਲੋਕ ਬਸੇ ਹੋਏ ਨੇ, ਉੱਪਰ ਬੈਠੇ ਨੇ ਆਪਣੀ ਛੱਤਾਂ ਤੇ, ਉਹਨਾਂ ਲਈ ਕਿਵੇਂ ਪ੍ਰਬੰਧ ਨੇ ਖਾਣ ਪੀਣ ਦੇ, ਦਵਾਈਆਂ ਦੇ? ਕੋਈ ਪ੍ਰਸ਼ਾਸਨ ਵੱਲੋਂ ਕੋਈ ਯੋਗਦਾਨ ਪਾਇਆ ਕਿ ਨੌਜਵਾਨੀ ਪੀੜ੍ਹੀ ਇਹ ਕਰ ਰਹੀ ਆ?
ਜੀ ਬਿਲਕੁਲ, ਮੈਂ ਜਿਵੇਂ ਦੱਸ ਕੇ ਹਟਿਆ ਤੁਹਾਨੂੰ, ਨੌਜਵਾਨ ਪੀੜ੍ਹੀ ਨੇ ਪਹਿਲ ਕੀਤੀ, ਇਹ ਵੀ ਜੁੜ ਰਹੇ ਨੇ। ਪ੍ਰਸ਼ਾਸਨ ਸਾਡੇ ਉਰੇ ਐਸਡੀਐਮ ਨੇ ਕਿਰਪਾਲ ਸਿੰਘ, ਉਹ ਬਹੁਤ ਵਧੀਆ ਸੁਲਝੇ ਹੋਏ ਅਫਸਰ ਨੇ। ਸੋ ਜਿਹੜੀ ਤੁਸੀਂ ਗੱਲ ਕਰੀ ਵੀ ਕਈ ਪਿੰਡ ਇਹੋ ਜਿਹੇ ਨੇ ਜਿੱਥੇ ਨਾ ਟਰੈਕਟਰ ਜਾ ਸਕਦਾ ਨਾ ਉਹ ਜਾ ਸਕਦਾ। ਅੱਜ ਮੇਰੀ ਉਹਨਾਂ ਨਾਲ ਮਾਰਨਿੰਗ ਗੱਲ ਹੋ ਰਹੀ ਸੀ, ਮਾਰਨਿੰਗ ਕੀ 15-15 ਮਿੰਟ ਬਾਅਦ ਉਹਨਾਂ ਦਾ ਮੈਨੂੰ ਫੋਨ ਆ ਰਿਹਾ, ਉਹ ਸਾਰਾ ਜਾਇਜ਼ਾ ਲੈ ਰਹੇ ਨੇ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇੱਕ ਹੈਲੀਕਾਪਟਰ ਪ੍ਰੋਵਾਈਡ ਕਰਵਾਇਆ ਜਾਵੇ। ਤੇ ਇੱਕ ਮੈਂ ਨਾ ਤੁਹਾਡੇ ਥਰੂ ਆ ਸਾਰੇ ਜਿੰਨੇ ਵੀਰ ਆਉਂਦੇ ਨੇ ਲੰਗਰ ਪਾਣੀ ਲੈ ਕੇ ਸੇਵਾ ਕਰਨ, ਇਹਨਾਂ ਅੱਗੇ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਦੀ ਪਹੁੰਚ ਉਹ ਪਿੰਡਾਂ ਤੱਕ ਜ਼ਰੂਰ ਹੋਵੇ ਜਿੱਥੇ ਤੱਕ ਕੋਈ ਪਹੁੰਚ ਨਹੀਂ ਸਕ ਰਿਹਾ। ਉਹ ਇਹਨਾਂ ਨੂੰ ਆਹ ਮੁੰਡੇ ਵਲੰਟੀਅਰ ਨੇ, ਇਹਨਾਂ ਨਾਲ ਚਾਹੇ ਆਰਮੀ ਵਾਲੇ ਜੋੜੋ, ਇਹਨਾਂ ਨਾਲ ਇੱਕ ਬੋਟ ਪ੍ਰੋਵਾਈਡ ਕਰਵਾਈ ਜਾਵੇ ਤਾਂ ਜੋ ਉਹ ਪਿੰਡਾਂ ਤੱਕ ਰਾਸ਼ਨ ਪਾਣੀ ਪਹੁੰਚ ਸਕੇ ਜਾਂ ਡੰਗਰਾਂ ਦਾ ਚਾਰਾ ਪਹੁੰਚ ਸਕੇ ਜਿੱਥੇ ਤੱਕ ਹਜੇ ਕਿਤੇ ਦੀ ਪਹੁੰਚ ਨਹੀਂ ਹੋਈ ਹੈਗੀ।
ਸਰ, ਪੰਜਾਬ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਜੀ, ਦੱਸ ਕੇ ਹਟਿਆ ਤੁਹਾਨੂੰ, ਉਹ ਸਰਕਾਰ ਨੂੰ ਨਾ ਹੁਣ ਸ਼ਾਇਦ ਧਿਆਨ ਆ ਜੇ, ਟਾਂਗਰੀ ਵਿੱਚੋਂ ਪੱਕੀ ਹੋਣੀ ਚਾਹੀਦੀ ਹੈ ਕਿਉਂਕਿ ਬੰਨ ਟੁੱਟਦੇ ਨੇ, ਬੰਨ ਨਹੀਂ ਟੁੱਟਣੇ ਚਾਹੀਦੇ ਹੈਗੇ। ਇਹ ਜਿਹੜਾ ਗੜ੍ਹ ਹੈ, ਦੇਵੀਗੜ੍ਹ ਵਾਲਾ ਗੜ੍ਹ ਹੈ, ਇਹ ਪਾਣੀ ਦਾ ਗੜ੍ਹ ਹੈ। ਸੋ ਇਹਨਾਂ ਨੂੰ ਇਹ, ਇੱਧਰ ਹੋ ਜਾਓ ਬਾਈ, ਸੋ ਇਹਨਾਂ ਨੂੰ ਇਹ ਧਿਆਨ ਚਾਹੀਦਾ ਵੀ ਇਹਨੂੰ ਬੰਨੇ ਨੂੰ ਪੱਕਾ ਕਰਿਆ ਜਾਵੇ ਤਾਂ ਜੋ ਇਹ ਬੰਨਾ ਨਾ ਟੁੱਟਣ, ਆਉਣ ਵਾਲੇ ਟਾਈਮ 'ਚ ਪਾਣੀ ਲੋਕਾਂ ਦੀ ਮਾਰ ਹੇਠ ਨਾ ਆਵੇ। ਸੋ ਇੱਕ ਗੱਲ ਸੀ, ਉਹ ਸੇਵਾ ਕਰਨ ਆਏ ਸੀ, ਬਾਈ ਦਾ ਟਰੈਕਟਰ ਪਾਣੀ 'ਚ ਉਤਰ ਗਿਆ, ਉਹ ਕਢਾਉਣ ਜਾ ਰਹੇ ਨੇ। ਤੇ ਬਾਕੀ ਜਿੰਨੇ ਵੀਰ ਭਰਾ ਆਏ ਨੇ, ਸਾਰਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।